ਨਾ ਸੋਨੀਆ, ਇਹ ਕੀ ਤਰੀਕਾ ਸੋਫੇ ਤੇ ਬੈਠਣ ਦਾ? ਬੈਠਣ ਦੀ ਤਮੀਜ਼ ਹੈ ਨਹੀਂ ਤੈਨੂੰ? ਬੇਟਾ, ਤੂੰ ਸੋਚ, ਉਹ ਬਾਹਰ ਲੈ ਜਾਣ ਜੋਗੀ ਹੈ? ਮੈਨੂੰ ਕੀ ਪਤਾ ਸੀ, ਉਹਨੂੰ ਬਿਲਕੁਲ ਅਕਲ ਨਹੀਂ ਹੋਣੀ ਸ਼ਹਿਰ ਚ ਰਹਿੰਦੀ।
ਹਰ ਇੱਕ ਬੰਦੇ ਦਾ ਨਾ ਆਪਣਾ ਸਟੈਂਡਰਡ ਹੁੰਦਾ ਹੈ। ਆ ਚੁੰਨੀ ਵੀ ਲੈ ਲੈ ਸਿਰ ਤੇ, ਆ ਬੁੜੀਆਂ ਵਾਂਗ ਸਿਰ ਤੇ ਲੈ ਲੈ ਪੂਰੀ। ਆ ਕੀ ਕਰੀ ਜਾਂਦੀ ਆ ਤੂੰ?
ਐਵੇਂ ਥੋੜੀ ਹੁੰਦਾ ਵਾ, ਕਦੀ ਮੇਰੇ ਨਾਲ ਪਿਆਰ ਨਾਲ ਗੱਲ ਕੀਤੀ ਹੈ? ਜਲਦੀ ਨਾਲ ਚਾਹ ਪੀ ਲਾਂ, ਫਿਰ ਰੋਟੀ ਪਾਣੀ ਦੀ ਵੀ ਤਿਆਰੀ ਕਰਨੀ ਆ। ਇੱਕ ਤਾਂ ਇਹਨਾਂ ਦੇ ਘਰ ਦਾ ਸਿਸਟਮ ਨਹੀਂ ਸਮਝ ਆਉਂਦਾ ਮੈਨੂੰ। ਸਵੇਰੇ, ਦੁਪਹਿਰੇ, ਸ਼ਾਮ, ਤਿੰਨੋਂ ਟਾਈਮ ਅਲੱਗ-ਅਲੱਗ ਸਬਜ਼ੀ ਚਾਹੀਦੀ ਆ। ਸਾਡੇ ਪਿੰਡ ਵਧੀਆ ਹੁੰਦਾ ਸੀਗਾ, ਇੱਕ ਟਾਈਮ ਸਬਜ਼ੀ ਬਣਾਓ, ਭਾਵੇਂ ਤਿੰਨੋਂ ਟਾਈਮ ਹੀ ਖਾ ਲਓ, ਨਾਲੇ ਖਰਚਾ ਵੀ ਘੱਟ ਹੁੰਦਾ ਸੀਗਾ। ਇਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ, ਏਡੇ ਨੁਕਸ ਕੱਢਦੇ ਆ ਨਾ ਹਰ ਚੀਜ਼ 'ਚ, ਸਮਝ ਤੋਂ ਹੀ ਬਾਹਰ ਨੇ।
ਨਾ ਸੋਨੀਆ, ਇਹ ਕੀ ਤਰੀਕਾ ਸੋਫੇ ਤੇ ਬੈਠਣ ਦਾ? ਬੈਠਣ ਦੀ ਤਮੀਜ਼ ਹੈ ਨਹੀਂ ਤੈਨੂੰ? ਨਾਲੇ ਐਡੀ ਵੱਡੀ ਬਾਟੀ ਫੜੀ ਹੈ ਚਾਹ ਪੀਣ ਨੂੰ, ਕੱਪ ਹੈ ਨਹੀਂ ਆਪਣੇ ਘਰੇ ਕੋਈ ਵੀ?
ਕਿਉਂ ਮੰਮੀ, ਕੀ ਹੋ ਗਿਆ? ਮੈਂ ਤਾਂ ਬਾਟੀ 'ਚ ਚਾਹ ਪੀਣੀ ਗਿੱਝੀ ਹੋਈ ਆ। ਇੱਥੇ ਤਾਂ ਚਲੋ ਮੈਂ ਬਾਟੀ 'ਚ ਚਾਹ ਪੀ ਰਹੀ ਆ, ਉੱਥੇ ਤਾਂ ਅਸੀਂ ਵੱਡੇ ਵੱਡੇ ਡੋਂਗਿਆਂ 'ਚ ਚਾਹ ਪੀਂਦੇ ਸੀ।
ਇਹ ਨਾ ਤੇਰੇ ਘਰ ਦੇ ਤੌਰ ਤਰੀਕੇ ਇੱਥੇ ਨਹੀਂ ਚੱਲਣੇ। ਮੇਰੇ ਘਰ ਦੇ ਹਿਸਾਬ ਨਾਲ ਆਪਣਾ ਸਟੈਂਡਰਡ ਮੇਨਟੇਨ ਰੱਖੋ।
ਲੈ ਮੰਮੀ, ਮੇਨਟੇਨ ਕਰਨ ਨੂੰ ਕੀ ਹੈ? ਮੈਂ ਕੁਝ ਗਲਤ ਕੀਤਾ?
ਇੱਕ ਤੇ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਇਹ ਕੀ ਸਿਰ ਤੇ ਚੁੰਨੀ ਜਿਹੀ ਲਿੱਤੀ ਹੋਈ ਹੈ ਤੂੰ?
ਨਹੀਂ ਮੰਮੀ ਜੀ, ਮੇਰੀ ਮੰਮੀ ਨੇ ਤਾਂ ਮੈਨੂੰ ਸਮਝਾ ਕੇ ਭੇਜਿਆ ਸੀਗਾ ਕਿ ਬਗਾਨੇ ਘਰ ਜਾਣਾ, ਸਿਰ ਤੋਂ ਚੁੰਨੀ ਨਹੀਂ ਲਾਣੀ।
ਇੱਕ ਤੇ ਮੈਨੂੰ ਤੇਰੀ ਮੰਮੀ ਦੇ ਖਿਆਲਾਂ ਦੀ ਸਮਝ ਨਹੀਂ ਆਉਂਦੀ। ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਨਾ, ਇੰਨੀ ਐਡਵਾਂਸ ਹੋ ਚੁੱਕੀ ਹੈ।
ਮੰਮੀ, ਐਡਵਾਂਸ ਨੂੰ ਕੀ ਆ? ਮੈਂ ਤਾਂ ਆਪਣੇ ਸੰਸਕਾਰਾਂ ਦੇ ਹਿਸਾਬ ਨਾਲ ਰਹਿਣਾ ਹੈ।
ਮੇਰੀ ਸੁਣ ਲੈ ਗੱਲ ਤੂੰ, ਜਿਵੇਂ ਮੈਂ ਕਹਿੰਦੀ ਆ ਨਾ, ਮੇਰੇ ਹਿਸਾਬ ਨਾਲ ਰਹਿਣਾ ਸਿੱਖ ਲੈ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਤੁਹਾਡੇ ਹਿਸਾਬ ਨਾਲ ਰਹਿਣਾ ਸਿੱਖ ਲੂੰਗੀ। ਹੌਲੀ ਹੌਲੀ ਮੈਂ ਆਪਣੇ ਆਪ ਨੂੰ ਤੁਹਾਡੇ ਹਿਸਾਬ ਨਾਲ ਢਾਲ ਲੂੰਗੀ।
ਹਾਂ, ਮੈਂ ਇਹੀ ਚਾਹੁੰਦੀ ਆ, ਤੂੰ ਸਾਡੇ ਘਰ ਦੇ ਹਿਸਾਬ ਨਾਲ ਨਾ ਜਲਦੀ ਚੇਂਜ ਹੋ ਜਾਏ। ਨਾਲੇ ਦੱਸ, ਬ੍ਰੇਕਫਾਸਟ ਕੀ ਬਣਾਇਆ ਅੱਜ?
ਬ੍ਰੇਕਫਾਸਟ ਦੇ ਵਿੱਚ ਮੰਮੀ, ਰਾਤ ਦੀ ਸਬਜ਼ੀ ਪਈ ਸੀ, ਉਹਦੇ ਨਾਲ ਤੁਹਾਨੂੰ ਪਰੌਂਠੀ ਬਣਾ ਦਿੰਨੀ ਆ।
ਹਾਏ ਰੱਬਾ, ਕੌਣ ਖਾਂਦਾ ਬ੍ਰੇਕਫਾਸਟ ਵਿੱਚ ਰਾਤ ਦੀ ਸਬਜ਼ੀ? ਤੂੰ ਇੱਕ ਕੰਮ ਕਰ, ਮੇਰੇ ਵਾਸਤੇ ਦੋ ਸੈਂਡਵਿਚ ਬਣਾ ਕੇ ਲਿਆ, ਬਾਕੀ ਜੋ ਤੇਰਾ ਦਿਲ ਕਰਦਾ ਬਣਾ ਕੇ ਖਾ।
ਲੈ, ਹੁਣ ਮੰਮੀ ਨੂੰ ਸੈਂਡਵਿਚ ਬਣਾ ਕੇ ਦਿਓ ਨਾ, ਸੈਂਡਵਿਚ ਨਾਲ ਕਿਤੇ ਢਿੱਡ ਭਰਦਾ? ਇੱਕ ਤਾਂ ਇਹਨਾਂ ਦੇ ਸਮਝ ਹੀ ਨਹੀਂ ਆਉਂਦੇ ਖਾਣੇ ਪੀਣੇ ਮੈਨੂੰ। ਨਾ ਹੁਣ ਜਿਹੜੀ ਰਾਤ ਦੀ ਸਬਜ਼ੀ ਤੇ ਆਟਾ ਪਿਆ, ਉਹ ਕੀ ਖਰਾਬ ਕਰਨਾ? ਇੱਕ ਤਾਂ ਮੈਨੂੰ ਮੇਰੇ ਘਰਦਿਆਂ ਦੀ ਸਮਝ ਨਹੀਂ ਆਉਂਦੀ, ਕਿੱਥੇ ਮੇਰਾ ਸ਼ਹਿਰ ਦੇ ਵਿੱਚ ਵਿਆਹ ਕਰਤਾ। ਕਦੀ ਸਾਡੇ ਹਿਸਾਬ ਨਾਲ ਚੱਲੋ, ਕਦੀ ਏਦਾਂ ਚੱਲੋ। ਹੁਣ ਮੈਂ ਕੀ ਕੋਈ ਮਸ਼ੀਨ ਆ ਕਿ ਬਟਨ ਦਬਾਇਆ ਵੀ ਏਦਾਂ ਚੱਲ, ਓਦਾਂ ਚੱਲ? ਹੁਣ ਜਿਵੇਂ ਮੈਂ ਆਪਣੇ ਘਰ ਰਹਿੰਦੀ ਸੀ, ਓਦਾਂ ਹੀ ਇੱਥੇ ਰਹੂੰ। ਇਹ ਤਾਂ ਕਹਿੰਦੇ ਨੇ ਕੱਲ ਆਈ ਸੀ, ਅੱਜ ਚੇਂਜ ਹੋ ਜਾ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਬੰਦੇ ਨੂੰ ਟਾਈਮ ਤਾਂ ਲੱਗਦਾ ਚੇਂਜ ਹੋਣ ਦਾ। ਲੋਕੀ ਕਹਿੰਦੇ ਨੇ ਸਾਡੀ ਨੂੰਹਾਂ ਨੂੰ ਘਰ ਦਾ ਕੰਮ ਆਂਦਾ ਹੋਵੇ, ਪਰ ਸਾਡੇ ਵਾਲੇ ਕਹਿੰਦੇ ਨੇ ਨੂੰਹਾਂ ਨੂੰ ਫੈਸ਼ਨ ਆਂਦਾ ਹੋਵੇ। ਮੇਰੀ ਤਾਂ ਸਮਝ ਤੋਂ ਹੀ ਬਾਹਰ ਨੇ ਇਹ।
ਮੰਮੀ।
ਹਾਂਜੀ ਬੇਟਾ।
ਮਾਰਕੀਟ ਤੋਂ ਕੋਈ ਸਮਾਨ ਤਾਂ ਨਹੀਂ ਲੈਣਾ?
ਲਿਆਣਾ ਤਾਂ ਬਹੁਤ ਕੁਛ ਹੈ ਬੇਟਾ, ਬਟ ਮੈਂ ਮਾਰਕੀਟ ਤੇਰੇ ਨਾਲ ਹੀ ਜਾਊਂਗੀ।
ਮੰਮੀ, ਮਾਰਕੀਟ ਤਾਂ ਮੈਂ ਤਾਂ ਕਹਿ ਰਿਹਾ, ਮੇਰਾ ਫਰੈਂਡ ਨੇ ਆਇਆ ਹੋਇਆ ਹੈ, ਠੀਕ ਹੈ ਨਾ, ਮੈਂ ਉਹਦੇ ਨਾਲ ਜਾਣਾ ਹੈ।
ਚੱਲ ਫਿਰ ਆਪਾਂ ਸ਼ਾਮ ਨੂੰ ਚੱਲਦੇ ਹਾਂ।
ਉਹ ਨਹੀਂ ਨਹੀਂ ਮੰਮੀ, ਸ਼ਾਮ ਨੂੰ ਤਾਂ ਮੈਂ ਜਾ ਨਹੀਂ ਸਕਦਾ, ਮੈਂ ਆਪਣੇ ਫਰੈਂਡ ਦੇ ਘਰ ਬਰਥਡੇ ਪਾਰਟੀ ਤੇ ਜਾਣਾ ਹੈ। ਤੁਸੀਂ ਚੱਲੋਗੇ ਨਾਲ?
ਨਾ ਨਾ, ਮੈਂ ਨਹੀਂ ਜਾਣਾ, ਤੂੰ ਚੱਲ।
ਚਲੋ ਫਿਰ ਸਮਾਨ ਲੈਣ ਆਪਾਂ ਕਿਸੇ ਹੋਰ ਹੀ ਦਿਨ ਚੱਲਦੇ ਹਾਂ।
ਠੀਕ।
ਸੋਨੇ ਕਿੱਥੇ ਹੈ?
ਅੰਦਰ ਹੀ ਹੋਣੀ ਹੈ।
ਮੰਮੀ, ਉਹਨੂੰ ਕਹਿ ਦਿਓ ਸ਼ਾਮ ਨੂੰ ਤਿਆਰ ਰਵੇ, ਉਹਨੂੰ ਨਾਲ ਲੈ ਕੇ ਜਾਣਾ ਬਰਥਡੇ ਤੇ।
ਓ ਮਾਈ ਗੋਡ, ਉਹਨੂੰ ਨਾਲ ਲੈ ਕੇ ਜਾਣਾ ਤੂੰ?
ਉਹ ਮੰਮੀ, ਉਹਨਾਂ ਨੇ ਫੈਮਿਲੀ ਨਾਲ ਇਨਵਾਈਟ ਕੀਤਾ, ਉਹਨੂੰ ਤਾਂ ਨਾਲ ਲੈ ਕੇ ਜਾਣਾ ਪੈਣਾ ਹੈ।
ਉਹ ਬੇਟਾ, ਤੂੰ ਸੋਚ, ਉਹ ਬਾਹਰ ਲੈ ਜਾਣ ਜੋਗੀ ਹੈ? ਐਵੇਂ ਤੇਰੀ ਇਨਸਲਟ ਹੀ ਕਰਾਊਗੀ।
ਉਹ ਮੰਮੀ, ਤਾਂ ਹੀ ਮੈਂ ਕਹਿ ਰਿਹਾ, ਉਹਨੂੰ ਸਮਝਾ ਦਿਓ, ਚੰਗੀ ਤਰ੍ਹਾਂ ਤਿਆਰ ਹੋ ਕੇ ਚੱਲੇ ਮੇਰੇ ਨਾਲ।
ਠੀਕ ਹੈ, ਮੈਂ ਕਹਿ ਦੂੰਗੀ।
ਇਹ ਯਾਦ ਨਾਲ ਉਹਨੂੰ ਕਹਿ ਦਿਓ ਹੁਣ।
ਠੀਕ ਹੈ। ਲੈ, ਵਿੱਕੀ ਨੂੰ ਤਾਂ ਹੀ ਨਹੀਂ ਪਤਾ, ਇਹ ਅਨਪੜ੍ਹ ਗਵਾਰ ਬਾਹਰ ਕੱਢਣ ਜੋਗੀ ਹੈ ਹੀ ਨਹੀਂ ਹੈ। ਹਾਂਜੀ ਭੈਣ, ਐਕਚੁਅਲੀ ਮੈਂ ਤੈਨੂੰ ਕੀ ਦੱਸਾਂ, ਮੈਂ ਬਹੁਤ ਡਿਸਟਰਬ ਰਹਿੰਦੀ ਆਪਣੀ ਨੂੰਹ ਕਰਕੇ। ਮੈਨੂੰ ਕੀ ਪਤਾ ਸੀ ਉਹਨੂੰ ਬਿਲਕੁਲ ਅਕਲ ਨਹੀਂ ਹੋਣੀ ਸ਼ਹਿਰ ਚ ਰਹਿੰਦੀ। ਤੁਸੀਂ ਵੀ ਨਾ ਮੇਰੇ ਤੋਂ ਬਹੁਤ ਓਹਲਾ ਰੱਖਿਆ। ਮਾੜਾ ਮੋਟਾ ਹੁੰਦਾ ਤੇ ਚੱਲ ਜਾਂਦਾ, ਬਟ ਇਹ ਬਿਲਕੁਲ ਅਨਐਜੂਕੇਟਿਡ ਹੈ। ਸੁਆਹ ਪੜ੍ਹੀ ਲਿਖੀ ਹੈ। ਤੁਸੀਂ ਵੀ ਤੇ ਦੇਖਦੇ ਆਪਣੇ ਪਰਿਵਾਰ ਨਾਲ ਮੈਚ ਕਰਦੀ ਹੈ ਕਿ ਨਹੀਂ ਹੈ। ਕੋਈ ਵੀ ਗੱਲ ਕਹਿ ਦੋ, ਆਪਣੀ ਮਾਂ ਦੀ ਗੱਲਾਂ ਲੈ ਕੇ ਸ਼ੁਰੂ ਹੋ ਜਾਂਦੀ, ਸਾਡੇ ਘਰ ਇਹ ਹੁੰਦਾ ਸੀ, ਸਾਡੇ ਘਰ ਇਹ ਹੁੰਦਾ ਸੀ। ਚੱਲ ਕੋਈ ਗੱਲ ਨਹੀਂ, ਜਦੋਂ ਟਾਈਮ ਲੱਗਿਆ ਮੈਂ ਜ਼ਰੂਰ ਆਊਂਗੀ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਤੇ ਆਪ ਡਿਪਰੈਸ਼ਨ ਦੀ ਮੈਡੀਸਨ ਸ਼ੁਰੂ ਹੋ ਚੁੱਕੀ ਹੈ। ਹਾਂਜੀ ਠੀਕ ਹੈ, ਜੋ ਤੁਹਾਨੂੰ ਟਾਈਮ ਲੱਗੇ ਤੇ ਮਾਰਿਓ ਚੱਕਰ। ਸਤਿ ਸ਼੍ਰੀ ਅਕਾਲ। ਹੁਣ ਮਿੱਠੀਆਂ ਮਿੱਠੀਆਂ ਮਾਰੀ ਜਾਂਦੀ ਹੈ, ਕੁੜੀ ਬਹੁਤ ਚੰਗੀ ਹੈ, ਬਹੁਤ ਚੰਗੀ ਹੈ। ਅਰੇ ਮੈਂ ਚੰਗੀ ਤੋਂ ਕੀ ਲੈਣਾ, ਜਿਹੜੀ ਮੇਰੇ ਮੁੰਡੇ ਨਾਲ ਹੀ ਮੈਚ ਨਹੀਂ ਹੁੰਦੀ।
ਉਹ ਤਾਂ ਹਜੇ ਤੱਕ ਤਿਆਰ ਹੀ ਨਹੀਂ ਹੋਈ।
ਨਹੀਂ, ਬਸ ਮੈਂ ਹੁੰਨੀ ਆ ਤਿਆਰ ਹੋਣੀ।
ਇੰਨਾ ਟਾਈਮ?
ਬਸ 10 ਮਿੰਟ 'ਚ ਹੋ ਗਈ ਤਿਆਰ ਮੈਂ।
ਚਾਹ?
ਆ ਰਹੀ ਚਾਹ, ਮੈਂ ਰੱਖਤੀ ਹੈ, ਤੁਸੀਂ ਪੀ ਲਓ ਚਾਹ।
ਇੱਧਰ ਆ ਬੈਠ।
ਕੀ ਹੋਇਆ?
ਇਹ ਚਾਹ ਹੈ?
ਹਾਂਜੀ, ਚਾਹ ਵਾ।
ਏਦਾਂ ਦੇਈਦੀ ਚਾਹ?
ਕਿਉਂ, ਕੀ ਹੋਇਆ?
ਆਪਣੇ ਘਰ ਕੱਪ ਹੈ ਨਹੀਂ?
ਜੀ ਕੱਪ ਤਾਂ ਹੈਗੇ ਆ, ਪਰ ਮੈਂ ਨਾ ਉਹ ਸਾਰੇ ਸਾਂਭ ਕੇ ਰੱਖ ਦਿੱਤੇ ਤਾਂ ਕਿ ਟੁੱਟ ਨਾ ਜਾਣ। ਨਾਲੇ ਮੈਂ ਆਏ ਗਏ ਲਈ ਸਾਂਭ ਕੇ ਰੱਖਤੇ ਆ। ਤੁਹਾਨੂੰ ਪਤਾ ਨਾ, ਕੱਚ ਦੇ ਭਾਂਡੇ ਇੱਕ ਅੱਧਾ ਟੁੱਟ ਗਿਆ ਤਾਂ ਸਾਰਾ ਸੈੱਟ ਖਰਾਬ ਹੋ ਜਾਂਦਾ ਆ। ਸਟੀਲ ਦੇ ਭਾਂਡੇ ਯੂਜ਼ ਕਰੋ, ਜਿੰਨੀ ਵਾਰ ਮਰਜ਼ੀ ਗਿਰਨ, ਟੁੱਟਦੇ ਵੀ ਨਹੀਂ, ਐਨ ਸਹੀ ਤਰ੍ਹਾਂ ਰਹਿੰਦੇ ਨੇ।
ਉਹ ਜੇ ਟੁੱਟ ਜਾਣ ਤੇ ਨਵੇਂ ਆ ਜਾਣਗੇ। ਤੈਨੂੰ ਕਿਹਨੇ ਕਿਹਾ ਅੰਦਰ ਸਾਂਭ ਕੇ ਕੱਚ ਦੇ ਭਾਂਡੇ ਰੱਖ ਦੋ?
ਲੈ, ਐਵੇਂ ਤਾਂ ਖਰਚਾ ਹੀ ਬਹੁਤ ਵੱਧ ਜਾਣਾ ਘਰ ਦਾ। ਇੱਕ ਸੈੱਟ ਖਰਾਬ ਹੋਇਆ, ਫਿਰ ਨਵਾਂ ਲੈ ਕੇ ਆਓ, ਪਤਾ ਕਿੰਨਾ ਖਰਚਾ ਵੱਧ ਜਾਣਾ ਆਪਣਾ।
ਤੂੰ ਰੁਕ ਜਰਾ। Mummy, mummy!
ਲੈ, ਮੰਮੀ ਨੂੰ ਕਿਉਂ ਬੁਲਾ ਰਹੇ ਹੋ ਤੁਸੀਂ?
ਤੇ ਕੱਚ ਦੇ ਗਲਾਸ ਜਗ੍ਹਾ ਤੂੰ ਸਟੀਲ ਦੇ ਗਲਾਸ ਲੈ ਆਈ ਐ, ਐਦਾਂ ਲਿਆਈ ਦੀ ਚਾਹ?
ਲੈ, ਸਾਡੇ ਪਿੰਡ ਤਾਂ ਸਾਰੇ ਜਾਣੇ ਸਟੀਲ ਦੇ ਗਲਾਸ ਯੂਜ਼ ਕਰਦੇ ਆ। ਮੇਰੇ ਭਰਾ, ਮੇਰੇ ਭਾਬੀ, ਅੱਛਾ ਸਾਰੇ ਸਟੀਲ ਦੇ ਕੱਪ ਭਰ ਭਰ ਕੇ ਪੀਂਦੇ ਸੀ।
ਤੁਹਾਡੇ ਘਰ ਪੀਂਦੇ ਹੋਣੇ ਸਟੀਲ ਦੇ ਗਲਾਸ 'ਚ, ਸਾਡੇ ਘਰ ਨਹੀਂ ਪੀਂਦੇ। ਹੁਣ ਜੇ ਮੇਰਾ ਕੋਈ ਫਰੈਂਡ ਆ ਜਾਵੇ, ਅਗਲਾ ਦੇਖੂਗਾ, ਕੀ ਬੋਲੂਗਾ ਅਗਲਾ?
ਲੈ, ਦੋਸਤ ਦੇ ਘਰ ਕਿਹੜਾ ਸਟੀਲ ਦੇ ਗਲਾਸ ਨਹੀਂ ਹੋਣੇ?
ਜਿੰਨੇ ਵੀ ਮੇਰੇ ਫਰੈਂਡ ਹੈ ਨਾ, ਉਹਨਾਂ ਘਰ ਹੈ ਨਹੀਂ ਸਟੀਲ ਦੇ ਭਾਂਡੇ।
ਸਾਡੇ ਘਰ ਵੀ ਨਹੀਂ ਹੈਗੇ, ਤੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਈ ਐ।
ਭਾਂਡੇ ਨਾ ਵਰਤਣ ਲਈ ਹੁੰਦੇ ਆ, ਤੇ ਮੈਂ ਨਾ ਕੱਢ ਲਏ ਆ ਕੇ। ਹੁਣ ਇਹ ਘਰ 'ਚ ਮੈਂ ਵਿਆਹ ਕੇ ਆਈ ਆ, ਇਹ ਮੈਂ ਹੀ ਦੇਖਣਾ ਕਿ ਕਿਹੜੀ ਚੀਜ਼ ਸਾਂਭਣੀ ਆ ਤੇ ਕਿਹੜੀ ਵਰਤਣੀ ਆ, ਤੇ ਘਰ ਦੇ ਖਰਚੇ ਕਿੱਦਾਂ ਕੰਟਰੋਲ ਕਰਨੇ ਨੇ।
ਜਿਹੜਾ ਇੰਨਾ ਵਧੀਆ ਸਮਾਨ ਤੇ ਮਹਿੰਗਾ ਸਮਾਨ ਲਿਆ ਕੇ ਦਿੱਤਾ ਨਾ ਵਰਤਣ ਲਈ, ਉਹ ਵਰਤੋ।
ਮੈਂ ਕਹੀ ਤਾਂ ਜਾਨੀ ਆ, ਮੈਂ ਸਾਰਾ ਸਮਾਨ ਸਾਂਭ ਕੇ ਰੱਖਤਾ ਆਏਗੇ ਰਿਸ਼ਤੇਦਾਰਾਂ ਲਈ। ਜਦੋਂ ਕੋਈ ਰਿਸ਼ਤੇਦਾਰ ਆਊਗਾ ਆਪਾਂ ਉਦੋਂ ਕੱਢਾਂਗੇ।
ਜ਼ਰੂਰੀ ਨਹੀਂ ਹੈ ਉਹ ਜਿਹੜੇ ਭਾਂਡੇ ਲਿਆ ਕੇ ਰੱਖੇ ਨਾ ਰਿਸ਼ਤੇਦਾਰਾਂ ਨੂੰ ਹੀ ਖਵਾਉਣਾ ਉਹ 'ਚ। ਉਹ ਨਾ ਸਾਰੇ ਭਾਂਡੇ ਆਪਣੇ ਲਈ ਹੈ। ਕੋਈ ਬਾਹਰੋਂ ਆਂਦਾ ਹੈ, ਅਗਲਾ ਦੇਖਦਾ ਤਾਂ ਹੈ, ਸਟੈਂਡਰਡ ਦੇਖਦਾ ਅਗਲਾ। ਫਿਰ ਮੈਂ ਨਾ ਤੇਰੇ ਨਾਲ ਬਹਿਸ ਨਹੀਂ ਕਰਨੀ। ਆ ਚੱਕ, ਮੈਨੂੰ ਨਾ ਕੱਪ 'ਚ ਲਿਆ ਕੇ ਦੇ ਚਾਹ।
ਉਹ ਯਾਰ ਹੁਣ ਪੀ ਲਓ, ਮੈਂ ਲੈ ਤਾਂ ਆਈ ਆ ਇਹਦੇ ਵਿੱਚ।
ਮੇਰੀ ਸੁਣ ਲੈ ਗੱਲ, ਮੈਨੂੰ ਚਾਹ ਨਾ ਕੱਪ 'ਚ ਲਿਆ ਕੇ ਦੇ, ਥੋੜੀ ਅਕਲ ਲਾ ਲੈ।
ਲੈ, ਜੇ ਮੇਰੇ 'ਚ ਅਕਲ ਨਹੀਂ ਸੀਗੀ ਤਾਂ ਤੁਸੀਂ ਮੇਰੇ ਨਾਲ ਵਿਆਹ ਹੀ ਕਿਉਂ ਕਰਵਾਇਆ?
ਉਹ ਮੈਂ ਤੇਰੇ ਨਾਲ ਵਿਆਹ ਤਾਂ ਕਰਾਇਆ ਸੀਗਾ, ਤੂੰ ਪੜ੍ਹੀ ਲਿਖੀ ਐ। ਮੈਨੂੰ ਕੀ ਪਤਾ ਸੀਗਾ ਵਿਆਹ ਤੋਂ ਬਾਅਦ ਸਾਰੀ ਅਕਲ ਆਪਣੀ ਖੂਹ ਖਾਤੇ 'ਚ ਪਾ ਦੇਂਗੀ ਤੂੰ।
ਲੈ, ਖੂਹ ਖਾਤੇ 'ਚ ਕੀ ਪਾਤੀ? ਮੇਰੀ ਮੰਮੀ ਨੇ ਮੈਨੂੰ A to Z ਸਾਰਾ ਕੰਮ ਸਿਖਾ ਕੇ ਭੇਜਿਆ, ਇੱਕ ਇੱਕ ਕੰਮ ਆਂਦਾ ਮੈਨੂੰ ਵਧੀਆ ਤਰੀਕੇ ਨਾਲ।
ਪੜ੍ਹਾਈ ਲਿਖਾਈ 'ਚ ਨਾ ਕੱਲਾ ਘਰ ਦਾ ਕੰਮ ਨਹੀਂ ਆਂਦਾ, ਇਹ ਵੀ ਚੀਜ਼ਾਂ ਸੈਂਸ ਰੱਖਦੀਆਂ ਕਿ ਆਪਾਂ ਜਿੱਥੇ ਜਾ ਰਹੇ ਹਾਂ ਉੱਥੇ ਕਿਵੇਂ ਦਾ ਖਾਣਾ ਹੈ, ਕਿੱਦਾਂ ਰਹਿਣਾ ਹੈ, ਕਿਹੜੇ ਭਾਂਡੇ 'ਚ ਖਾਣਾ ਹੈ, ਇਹ ਵੀ ਸਭ ਕੁਝ ਮੈਟਰ ਕਰਦਾ ਹੈ। ਹੁਣ ਜਾ, ਕੱਪ 'ਚ ਲੈ ਕੇ ਆ ਚਾਹ।
ਨਾ ਕੀ ਸੈਂਸ ਨਹੀਂ ਹੈਗੀ ਮੇਰੇ 'ਚ? ਉੱਪਰ ਤੋਂ ਥੱਲੇ ਤੱਕ ਪੂਰੀ ਤਰ੍ਹਾਂ ਢੱਕੀ ਪਈ ਆ, ਕੀ ਕਮੀ ਆ ਮੇਰੇ 'ਚ?
ਹੁਣ ਮੇਰੇ ਨਾਲ ਬਹਿਸ ਨਾ ਕਰ, ਆ ਚੱਕ ਚਾਹ ਤੇ ਕੱਪ 'ਚ ਲੈ ਕੇ ਆ, ਨਾਲ ਗਰਮ ਕਰਕੇ ਵੀ ਲਿਆਈ। ਨਾਲ ਮੇਰੀ ਗੱਲ ਸੁਣ, ਤਿਆਰ ਵੀ ਹੋ ਜੀ, ਜਾਣਾ ਆਪਾਂ ਫੰਕਸ਼ਨ ਤੇ ਮੇਰੇ ਦੋਸਤ ਦੇ ਵੱਲ, ਉਹਦੇ ਘਰ ਫੰਕਸ਼ਨ ਹੈ।
ਠੀਕ ਹੈ। ਲੈ, ਕਈ ਵਾਰ ਤਾਂ ਏਦਾਂ ਲੱਗਦਾ ਵਿਆਹ ਕਰਾ ਕੇ ਗਲਤੀ ਕਰਤੀ, ਇਹਨਾਂ ਦੇ ਘਰ ਦਾ ਤਾਂ ਸਿਸਟਮ ਹੀ ਨਹੀਂ ਸਮਝ ਆਉਂਦਾ ਮੈਨੂੰ। ਯਾਰ ਕਿਹੜਾ ਸੂਟ ਪਾਵਾਂ ਹੁਣ, ਜਾਣਾ ਵੀ ਆ। ਏਦਾਂ ਕਰਦੀ ਆ, ਇਹ ਵੀ ਸੂਟ ਤਾਂ ਮੇਰਾ ਨਵਾਂ ਹੀ ਆ, ਸਾਰੇ ਸੂਟ ਵਿਆਹ ਦੇ ਨਵੇਂ ਹੀ ਨੇ, ਇਹੀ ਪਾ ਜੰਨੀ ਆ। ਹਾਂ, ਇਹੀ ਪਾ ਜੰਨੀ ਆ, ਮੂੰਹ ਮਾ ਸੈੱਟ ਕਰ ਲੈਂਦੀ ਆ ਤੇ ਤਿਆਰ ਹੋ ਕੇ ਚਲੀ ਜਾਂਦੀ ਆ। ਬਸ ਠੀਕ ਆ।
ਸੋਨੀਆ, ਓ ਸੋਨੀਆ।
ਹਾਂਜੀ, ਆਈ ਮੈਂ।
ਉਹ ਜਲਦੀ ਆ, ਆਪਾਂ ਜਾਣਾ ਹੈ, ਆਪਾਂ ਲੇਟ ਹੈ ਪਹਿਲਾਂ ਹੀ।
ਹਾਂਜੀ।
ਆ ਕੀ ਹੈ, ਤਿਆਰ ਨਹੀਂ ਹੋਈ?
ਨਹੀਂ, ਮੈਂ ਤਾਂ ਅੱਜ ਹੀ ਨਵਾਂ ਸੂਟ ਪਾਇਆ ਸੀਗਾ।
ਉਹ ਯਾਰ, ਤੇਰੇ ਦਿਮਾਗ 'ਚ ਫਰਕ ਹੈ? ਆ ਕੱਪੜੇ ਪਾ ਕੇ ਜਾਣੇ ਆ ਤੂੰ?
ਕਿਉਂ, ਕੀ ਹੋਇਆ? ਇੰਨਾ ਸੋਹਣਾ ਮੇਰਾ ਸੂਟ ਹੈ।
ਓ ਯਾਰ, ਆਪਾਂ ਪਾਰਟੀ 'ਚ ਜਾਣਾ ਹੈ, ਤੂੰ ਮੇਰੀ ਬੇਇੱਜ਼ਤੀ ਕਰਾਣੀ ਹੈ ਉੱਥੇ ਜਾ ਕੇ ਆ ਕੱਪੜੇ ਪਾ ਕੇ?
ਕਿਉਂ, ਪਾਰਟੀ 'ਚ ਪਾ ਕੇ ਨਹੀਂ ਆਉਂਦੇ ਲੋਕੀ ਸੂਟ? ਨਾ ਦੱਸੋ, ਹੋਰ ਕੀ ਪਾ ਕੇ ਜਾਣਾ ਫਿਰ?
ਓ ਯਾਰ, ਦਿਮਾਗ ਤੇ ਮਾਰ ਲੈ ਹੱਥ, ਆਹ ਸੂਟ ਪਾ ਕੇ ਜਾਣਾ ਤੂੰ? ਉੱਥੇ ਨਾ ਸਾਰੇ ਮੇਰੇ ਦੋਸਤ ਵੀ ਆਏ ਹੋਣੇ, ਉਹਨਾਂ ਦੀ ਘਰ ਵਾਲੀਆਂ ਵੀ ਆਈਆਂ ਹੋਣੀਆਂ, ਕੋਈ ਡਰੈਸ ਪਾ ਕੇ ਆਈ ਹੋਊਗੀ, ਕੋਈ ਵਧੀਆ ਬਣ ਕੇ ਆਈ ਹੋਊਗੀ। ਤੂੰ ਇਹ ਸੂਟ ਪਾ ਕੇ ਜਾਣਾ ਹੈ? ਜਾਂ ਚੇਂਜ ਕਰਕੇ ਆ, ਆਪਾਂ ਭੋਗ ਤੇ ਨਹੀਂ ਜਾਣਾ।
ਜਾ ਨਾ, ਚੇਂਜ ਕਰਕੇ ਆ, ਕੋਈ ਡਰੈਸ ਪਾ ਕੇ ਆ।
ਯਾਰ, ਮੇਰੇ ਕੋਲ ਤਾਂ ਕੋਈ ਡਰੈਸ ਹੈ ਨਹੀਂ, ਮੇਰੇ ਕੋਲ ਤਾਂ ਸਾਰੇ ਸੂਟ ਨੇ।
ਉਹ ਤੂੰ ਪੜ੍ਹੀ ਲਿਖੀ ਐ, ਤੈਨੂੰ ਨਹੀਂ ਪਤਾ ਬੰਦੇ ਕੋਲ ਹਰ ਵੈਰਾਈਟੀ ਦੇ ਕੱਪੜੇ ਹੋਣੇ ਚਾਹੀਦੇ ਆ? ਹੁਣ ਆਪਾਂ ਪਾਰਟੀ ਜਾਣਾ, ਉੱਥੇ ਡਰੈਸ ਪਾ ਕੇ ਜਾਣਾ, ਆ ਸੂਟ ਪਾ ਕੇ ਥੋੜੀ ਨਾ ਜਾਣਾ ਹੈ।
ਕਿਉਂ, ਪੜ੍ਹੇ ਲਿਖੇ ਦਾ ਕੀ ਮਤਲਬ ਹੈ? ਮਤਲਬ ਡਰੈਸਾਂ ਪਾ ਕੇ ਘੁੰਮੋ? ਬੰਦੇ ਹੁਣ ਸੂਟ ਨਹੀਂ ਪਾ ਸਕਦੇ?
ਹਰ ਇੱਕ ਬੰਦੇ ਦਾ ਨਾ ਆਪਣਾ ਸਟੈਂਡਰਡ ਹੁੰਦਾ ਹੈ। ਤੈਨੂੰ ਆਪਣੀ ਇੱਜ਼ਤ ਨਹੀਂ ਪੈ ਰਹੀ ਤਾਂ ਮੇਰਾ ਸਟੈਂਡਰਡ ਤਾਂ ਦੇਖ।
ਯਾਰ, ਮੈਂ ਕੀ ਹੁਣ ਇੱਕ ਦਿਨ ਦੇ ਵਿੱਚ ਚੇਂਜ ਹੋ ਜਾ? ਟਾਈਮ ਲੱਗਦਾ ਹਰ ਚੀਜ਼ ਨੂੰ।
ਹੋਰ ਕਿੰਨਾ ਟਾਈਮ ਚਾਹੀਦਾ ਤੈਨੂੰ? ਆਪਣੇ ਵਿਆਹ ਨੂੰ 3 ਮਹੀਨੇ ਹੋ ਗਏ ਐ, ਤੈਨੂੰ ਹਜੇ ਤੱਕ ਇਹ ਨਹੀਂ ਸਮਝ ਆਈ ਮੈਨੂੰ ਕੀ ਪਸੰਦ ਆ ਕੀ ਨਹੀਂ। ਹੁਣ ਚੁੱਪ ਹੋ ਗਈ ਐ। ਮੇਰੀ ਗੱਲ ਸੁਣ ਲੈ, ਕੋਈ ਡਰੈਸ ਹੈਗੀ ਐ ਤਾਂ ਪਾ ਲੈ, ਨਹੀਂ ਤਾਂ ਮੈਂ ਇਕੱਲਾ ਹੀ ਚਲੇ ਜਾਂਦਾ। ਮੈਂ ਕਹਿ ਦੂੰਗਾ ਉਹਨੂੰ ਕੋਈ ਕੰਮ ਪੈ ਗਿਆ।
ਮੇਰੇ ਕੋਲ ਹੈ ਨਹੀਂ ਕੋਈ ਡਰੈਸ, ਤੁਸੀਂ ਇਕੱਲੇ ਹੀ ਚਲੇ ਜਾਓ।
ਤੇਰੇ ਹੁੰਦੇ ਮੈਨੂੰ ਇਕੱਲਾ ਜਾਣਾ ਪਊਗਾ ਨਾ ਪਾਰਟੀ ਤੇ। ਐਦਾਂ ਕਰ, ਆ ਚੁੰਨੀ ਵੀ ਲੈ ਲੈ ਸਿਰ ਤੇ, ਆ ਬੁੜੀਆਂ ਵਾਂਗ ਸਿਰ ਤੇ ਲੈ ਲੈ ਪੂਰੀ।
ਹਾਂ, ਕੀ ਤਰੀਕਾ ਸੀਗਾ ਗੱਲ ਕਰਨ ਦਾ?
ਹਾਂ, ਤੂੰ ਕਿਉਂ ਰੋਈ ਜਾ ਰਹੀ ਹੈ? ਕੀ ਹੋਇਆ?
ਕੁਛ ਨਹੀਂ ਮੰਮੀ, ਬਰਥਡੇ ਪਾਰਟੀ ਤੇ ਜਾਣਾ ਸੀਗਾ, ਮੈਨੂੰ ਕਹਿੰਦੇ ਆਹ ਕੀ ਸੂਟ ਪਾ ਕੇ ਤਿਆਰ ਹੋ ਗਈ, ਵੀ ਜੇ ਤੂੰ ਮੇਰੇ ਨਾਲ ਜਾਣਾ ਸੀਗਾ ਤਾਂ ਡਰੈਸ ਪਾਉਂਦੀ ਕੋਈ।
ਉਹਨੇ ਕੀ ਗਲਤ ਕੀਤਾ? ਉਹਨੇ ਆਪਣੀ ਬੇਇੱਜ਼ਤੀ ਕਰਾਣੀ ਹੈ? ਇਹੋ ਜਿਹੇ ਕੱਪੜੇ ਪਾ ਕੇ ਤੈਨੂੰ ਲੈ ਕੇ ਜਾਏਗਾ?
ਕਿਉਂ ਮੰਮੀ, ਕੀ ਹੋਇਆ? ਇੰਨਾ ਸੋਹਣਾ ਤਾਂ ਸੂਟ ਪਾਇਆ ਮੈਂ।
ਇੰਨਾ ਤੇ ਪਤਾ ਹੋਊ ਜਦੋਂ ਫੰਕਸ਼ਨ ਤੇ ਜਾਣਾ ਤੇ ਡਰੈਸ ਅਪ ਵਧੀਆ ਹੋਣਾ ਚਾਹੀਦਾ ਹੈ।
ਹੁਣ ਡਰੈਸ ਨੂੰ ਕੀ ਹੈ? ਮੈਂ ਛੋਟੇ ਛੋਟੇ ਡਰੈਸ ਪਾ ਕੇ ਚੱਲ ਜਾ?
ਮੈਂ ਐ ਨਹੀਂ ਕਹਿ ਰਹੀ ਤੂੰ ਮਿੱਡੀਆਂ ਪਾ ਕੇ ਜਾ, ਜਦੋਂ ਬੰਦਾ ਕਿਤੇ ਬਾਹਰ ਜਾਂਦਾ ਵਧੀਆ ਡਰੈਸ ਅਪ ਹੋ ਕੇ ਜਾਂਦਾ ਨਾ।
ਵੀ ਸਾਡੇ ਨਾ ਕਾਲਜ ਵਿੱਚ ਕੁੜੀਆਂ ਪਾ ਕੇ ਆਉਂਦੀਆਂ ਸੀ, ਮੇਰੀਆਂ ਸਹੇਲੀਆਂ, ਮਿੱਡੀਆਂ ਤੇ ਕੈਪਰੀਆਂ। ਮੈਂ ਤਾਂ ਕਦੀ ਵੀ ਨਹੀਂ ਪਾਇਆ ਏਦਾਂ ਦਾ ਕੁਝ।
ਹਾਂ ਹਾਂ, ਤੈਨੂੰ ਬੋਲਣਾ ਹੀ ਆਂਦਾ, ਹੋਰ ਕੁਛ ਆਂਦਾ ਤੈਨੂੰ?
ਮੰਮੀ, ਮੇਰੀ ਗਲਤੀ ਕੀ ਹੈ? ਮੈਨੂੰ ਇਹ ਤਾਂ ਦੱਸ ਦਿਓ।
ਮੈਂ ਤੇ ਵਿੱਕੀ ਨੂੰ ਪਹਿਲਾਂ ਹੀ ਕਹਿੰਦੀ ਸੀ ਇਹਨੂੰ ਰਹਿਣ ਦੇ ਪਾਰਟੀ ਤੇ ਲੈ ਜਾਣ ਨੂੰ, ਵਧੀਆ ਹੋ ਗਿਆ ਤੈਨੂੰ ਨਹੀਂ ਲੈ ਕੇ ਗਿਆ।
ਇੱਧਰ ਦੀ ਜਗ੍ਹਾ ਤੇ ਜਾ ਕੇ ਮੈਂ ਵੀ ਰਾਜੀ ਨਹੀਂ ਮੰਮੀ।
ਆਹੋ, ਹੁਣ ਤੂੰ ਮੂੰਹ ਬਣਾਇਆ, ਉੱਥੋਂ ਆ ਕੇ ਮੇਰੇ ਮੁੰਡੇ ਨੇ ਮੂੰਹ ਬਣਾਉਣਾ ਸੀ। ਚੰਗਾ ਹੋਇਆ ਤੈਨੂੰ ਨਹੀਂ ਲੈ ਕੇ ਗਿਆ।
ਮੰਮੀ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਤੁਹਾਨੂੰ ਇੰਨੀ ਘਰੇਲੂ ਨੂੰਹ ਮਿਲੀ ਹੈ।
ਕਿਹੜੀ ਗੱਲ ਤੋਂ ਖੁਸ਼ ਹੋਵਾਂ ਮੈਂ? ਮੇਰੇ ਮੁੰਡੇ ਨਾਲ ਤੇ ਮੈਚ ਕਰਦੀ ਨਹੀਂ ਤੂੰ। ਬਾਈ ਜ਼ਬਾਨ ਨਾ ਚਲਾ, ਉੱਠ ਕੇ ਆਪਣਾ ਕੰਮ ਕਰ।
ਲੈ, ਇਹਨਾਂ ਦਾ ਨਹੀਂ ਕੁਝ ਹੋ ਸਕਦਾ। ਇਹ ਤਾਂ ਕਹਿੰਦੇ ਨੇ ਮਿੰਟ 'ਚ ਬਦਲ ਜਾਓ। ਮੰਨਿਆ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਮੈਂ ਪਿੰਡ ਤੋਂ ਆਈ ਹਾਂ, ਟਾਈਮ ਤਾਂ ਲੱਗਦਾ ਬੰਦੇ ਨੂੰ ਚੇਂਜ ਹੋਣ ਨੂੰ।
ਓ ਯਾਰ, ਮੇਰਾ ਨਾ ਆਫਿਸ ਆਉਣ ਨੂੰ ਦਿਲ ਨਹੀਂ ਸੀਗਾ ਅੱਜ, ਤਾਂ ਛੁੱਟੀ ਕੀਤੀ ਹੈ। ਕੀ ਬੋਲੀ ਜਾਂਦੀ ਆ ਤੂੰ? ਮੇਰੇ ਨਾਲ ਥੋੜਾ ਪਿਆਰ ਨਾਲ ਗੱਲ ਕਰਿਆ ਕਰ। ਹਾਂ।
ਐਵੇਂ ਥੋੜੀ ਹੁੰਦਾ ਵਾ, ਕਦੀ ਮੇਰੇ ਨਾਲ ਪਿਆਰ ਨਾਲ ਗੱਲ ਕੀਤੀ ਹੈ ਤੁਸੀਂ?
ਆਹ ਕੀ ਤਰੀਕਾ ਹੈ? ਐਦਾਂ ਗੱਲ ਕਰੀਦੀ ਹੈ?
ਕਿਉਂ, ਕੀ ਹੋਇਆ? ਪੱਕਾ ਕਿਸੇ ਕੁੜੀ ਨਾਲ ਗੱਲ ਕਰ ਰਹੇ ਸੀ ਤੁਸੀਂ?
ਹਾਂ, ਕਰ ਰਿਹਾ ਸੀ, ਫੇਰ?
ਐਵੇਂ ਕਿਵੇਂ ਕਰ ਸਕਦੇ ਹੋ ਕਿਸੇ ਕੁੜੀ ਨਾਲ ਗੱਲ, ਮੇਰੇ ਹੁੰਦੇ ਹੋਏ ਵੀ?
ਉਹ ਕਿੱਡੀ ਕੁ ਵੱਡੀ ਗੱਲ ਹੋ ਗਈ, ਮੇਰੇ ਆਫਿਸ 'ਚ ਕੰਮ ਕਰਦੀ ਹੈ ਕੁੜੀ।
ਜੇ ਆਫਿਸ 'ਚ ਕੰਮ ਕਰਦੀ ਹੈ ਨਾ, ਫਿਰ ਆਫਿਸ 'ਚ ਹੀ ਗੱਲ ਕਰੇ, ਆ ਘਰੇ ਫੋਨ ਤੇ ਗੱਲ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਉਹ ਯਾਰ, ਆਫਿਸ ਦੀ ਕੋਈ ਗੱਲ ਸੀਗੀ, ਉਹੀ ਕਰਦੀ ਪਈ ਸੀ। ਉਹ ਆਫਿਸ ਦੀ ਫਰੈਂਡ ਹੈ, ਫਿਰ ਕੀ ਹੋਇਆ?
ਹਾਏ, ਆਫਿਸ ਦੀ ਫਰੈਂਡ! ਸਾਡੇ ਤਾਂ ਕਦੀ ਕੋਈ ਮੁੰਡੇ ਫਰੈਂਡ ਨਹੀਂ ਬਣੇ, ਅਸੀਂ ਤਾਂ ਕਦੀ ਕੋਈ ਮੁੰਡਾ ਫਰੈਂਡ ਬਣਾਇਆ ਨਹੀਂ।
ਉਹ ਜੇ ਤੂੰ ਨਹੀਂ ਬਣਾਇਆ ਤੇ ਮੇਰੀ ਗਲਤੀ ਹੈ? ਮੇਰੇ ਤਾਂ ਆਫਿਸ ਦੀ ਫਰੈਂਡ ਹੈ।
ਹਾਏ, ਤੁਸੀਂ ਆਫਿਸ 'ਚ ਵੀ ਫਰੈਂਡ ਬਣਾਏ ਹੋਏ ਨੇ?
ਤੇ ਫੇਰ ਕੀ ਹੋਇਆ? ਇਹ ਤਾਂ ਆਪਣੀ ਆਪਣੀ ਥਿੰਕਿੰਗ ਹੈ। ਜੇ ਤੂੰ ਨਹੀਂ ਫਰੈਂਡ ਬਣਾਇਆ ਤੇ ਮੇਰੀ ਗਲਤੀ ਹੈ? ਫੜਾ ਇੱਥੇ ਮੇਰਾ ਫੋਨ।
ਮੈਂ ਨਹੀਂ ਦੇਣਾ ਫੋਨ, ਮੇਰਾ ਤੁਹਾਡਾ ਫੋਨ ਹੀ ਭੰਨ ਦੇਣਾ ਹੁਣ।
ਉਹ ਤੂੰ ਮੈਂਟਲ ਹੈ, ਪਾਗਲ ਹੈ? ਪਤਾ ਤੈਨੂੰ ਕਿੰਨਾ ਮਹਿੰਗਾ ਫੋਨ ਹੈ ਉਹ?
ਜਿੰਨਾ ਮਰਜ਼ੀ ਮਹਿੰਗਾ ਹੋਵੇ, ਮੈਂ ਭੰਨ ਹੀ ਦੇਣਾ ਅੱਜ, ਸਾਰਾ ਸਿਆਪਾ ਹੀ ਨਿਬੇੜ ਦੇਣਾ ਮੈਂ। ਨਾਲੇ ਮੈਂ ਨਾ ਹੁਣੇ ਆਪਣੇ ਪੇਕਿਆਂ ਨੂੰ ਫੋਨ ਕਰਕੇ ਦੱਸਦੀ ਆ ਕਿ ਇਹ ਤਾਂ ਬਹਿ ਕੇ ਤੇ ਕੁੜੀਆਂ ਨਾਲ ਗੱਲਾਂ ਕਰਦੇ ਨੇ।
ਉਹ ਜਾ, ਤੂੰ ਦੱਸ ਦੇ ਜਿਹਨੂੰ ਦੱਸਣਾ ਹੈ, ਮੈਂ ਨਹੀਂ ਡਰਦਾ।
ਮੈਂ ਦੇਖੀ ਮੰਮੀ ਨੂੰ ਵੀ ਜਾ ਕੇ ਦੱਸਦੀ ਆ ਕਿ ਇਹ ਉੱਤੇ ਆਰਾਮ ਨਾਲ ਬੈਠ ਕੇ ਤੇ ਕੁੜੀਆਂ ਨਾਲ ਗੱਲਾਂ ਕਰ ਰਹੇ ਸੀ।
ਲੈ ਦੱਸ, ਕਿੱਥੋਂ ਪਾਗਲ ਪੱਲੇ ਪੈ ਗਈ ਮੇਰੇ।
Mummy, mummy.
ਉਹ ਹਾਂ, ਕੀ ਹੋ ਗਿਆ ਤੈਨੂੰ?
ਆਹ ਦੇਖ ਲਓ, ਇਹ ਇਕੱਲੇ ਬੈਠੇ ਉੱਤੇ ਕੁੜੀਆਂ ਨਾਲ ਗੱਲਾਂ ਕਰਦੇ ਆ ਫੋਨ ਤੇ, ਤਾਂ ਹੀ ਮੈਂ ਇਹਨਾਂ ਨੂੰ ਪਸੰਦ ਨਹੀਂ ਹੈਗੀ।
ਉਹ ਮੰਮੀ, ਮੈਂ ਕਿਸੇ ਨਾਲ ਗੱਲ ਨਹੀਂ ਕਰ ਰਿਹਾ ਸੀ, ਮੈਂ ਆਫਿਸ ਕਲੀਗ ਸੋਨਾ ਨਾਲ ਗੱਲ ਕਰ ਰਿਹਾ ਸੀ ਆਪਣੇ।
ਅੱਛਾ, ਵਧੀਆ ਨਾਮ ਰੱਖਿਆ ਸੋਨਾ, ਮੈਂ ਸੋਨੀਆ ਤੇ ਉਹ ਸੋਨਾ।
ਹਾਂ ਹਾਂ, ਜਾਣਦੀ ਹਾਂ ਮੈਂ ਉਸ ਕੁੜੀ ਨੂੰ, ਇਹ ਤਾਂ ਆਫਿਸ 'ਚ ਹੀ ਕੰਮ ਕਰਦੀ ਹੈ।
ਮੰਮੀ, ਕਰਦੀ ਹੋਊਗੀ ਇਹਨਾਂ ਦੇ ਆਫਿਸ 'ਚ ਕੰਮ, ਠੀਕ ਹੈ? ਐਦਾਂ ਘਰੇ ਫੋਨ ਨਾ ਕਰੇ, ਮੈਂ ਨਹੀਂ ਕਰ ਸਕਦੀ ਇਹ ਸਾਰਾ ਕੁਝ।
ਉਹ ਯਾਰ, ਮੇਰੀ ਆਫਿਸ ਕਲੀਗ ਹੈ, ਫਰੈਂਡ ਹੈ ਮੇਰੀ, ਕਿੰਨੀ ਵਾਰ ਘਰ ਵੀ ਤਾਂ ਆਈ ਹੈ ਉਹ।
ਹਾਏ ਰੱਬਾ, ਘਰ ਵੀ ਆਉਂਦੀ ਸੀ ਉਹ ਕੁੜੀ ਤੁਹਾਡੇ?
ਹਾਂ ਹਾਂ, ਏਦਾਂ ਦਾ ਕੁਛ ਨਹੀਂ ਹੈ, ਬਹੁਤ ਨਾਈਸ ਕੁੜੀ ਹੈ, ਮੈਂ ਉਹਦੀ ਫੈਮਿਲੀ ਨੂੰ ਵੀ ਜਾਣਦੀ ਹਾਂ। ਜੋ ਤੂੰ ਸੋਚ ਰਹੀ ਹੈ, ਏਦਾਂ ਦਾ ਕੁਛ ਨਹੀਂ ਹੈ।
ਮੰਮੀ, ਹੋਵੇ ਫਿਰ ਨਾਈਸ, ਮੈਂ ਕੀ ਕਰਨਾ ਨਾਈਸ ਤੋਂ?
ਤੈਨੂੰ ਕੀ ਪ੍ਰੋਬਲਮ ਹੈ ਮੇਰੀ ਉਹਦੇ ਨਾਲ ਗੱਲ ਹੋਣ ਤੇ?
ਮੈਨੂੰ ਬਹੁਤ ਪ੍ਰੋਬਲਮ ਹੈ, ਕਿਉਂਕਿ ਮੈਂ ਤੁਹਾਡੀ ਘਰ ਵਾਲੀ ਹਾਂ। ਤੁਸੀਂ ਮੇਰੇ ਨਾਲ ਗੱਲ ਕਰੋ, ਤੁਸੀਂ ਮੇਰੇ ਨਾਲ ਵਿਆਹ ਕਰਾਇਆ।
ਉਹ ਜੇ ਮੈਂ ਤੇਰੇ ਨਾਲ ਵਿਆਹ ਕਰਾਇਆ, ਇਹਦਾ ਮਤਲਬ ਇਹ ਤਾਂ ਨਹੀਂ ਮੈਂ ਕਿਸੇ ਹੋਰ ਨਾਲ ਗੱਲ ਹੀ ਨਹੀਂ ਕਰ ਸਕਦਾ। ਹੱਦ ਹੀ ਹੋ ਗਈ ਵੈਸੇ ਤੇਰੀ। ਮੰਮਾ, ਤੁਸੀਂ ਇੱਥੇ ਬੈਠੇ ਹੋ, ਇਹਨੂੰ ਸਮਝਾਓ ਕੁਝ।
ਮੈਂ ਇਹਨੂੰ ਕੀ ਸਮਝਾਵਾਂ ਬੇਟਾ, ਇਹ ਤਾਂ ਬੜੀ ਨੈਰੋ ਮਾਈਂਡਡ ਹੈ।
ਮੰਮੀ, ਮੈਂ ਨਾ ਬਹੁਤ ਵਧੀਆ ਮਾਈਂਡ ਦੀ ਆ, ਤੁਸੀਂ ਕਿੱਦਾਂ ਦੇ ਮਾਈਂਡ ਦੇ ਹੋ ਮੈਨੂੰ ਸਮਝ ਹੀ ਨਹੀਂ ਆਉਂਦੀ। ਸੂਟ ਪਾ ਲਓ, ਤੁਹਾਨੂੰ ਉਹ ਨਹੀਂ ਪਸੰਦ, ਗਲਾਸ 'ਚ ਚਾਹ ਪੀ ਲਓ, ਤੁਹਾਨੂੰ ਉਹ ਨਹੀਂ ਪਸੰਦ। ਤੁਸੀਂ ਖੁਸ਼ ਕਿਵੇਂ ਹੋਵੋਗੇ, ਮੈਨੂੰ ਤਾਂ ਇਹ ਨਹੀਂ ਸਮਝ ਆਈ ਅੱਜ ਤੱਕ।
ਵਿੱਕੀ ਦੇ ਕਲਾਸਮੇਟ ਕੁੜੀਆਂ ਮੁੰਡਿਆਂ ਸਭ ਦੇ ਫੋਨ ਆਉਂਦੇ, ਮੈਂ ਤਾਂ ਕਦੀ ਮਾਈਂਡ ਕੀਤਾ ਨਹੀਂ।
ਜਿਹੜੇ ਵੀ ਫੋਨ ਆਉਂਦੇ ਸੀ ਨਾ ਵਿਆਹ ਤੋਂ ਪਹਿਲਾਂ ਠੀਕ ਸੀਗੇ, ਆ ਹੁਣੇ ਆਪਣਾ ਫਿਰ ਸਿਸਟਮ ਨਾ ਸਹੀ ਨਹੀਂ ਬੈਠਣਾ।
ਤੂੰ ਕਿਵੇਂ ਬੋਲੀ ਜਾਂਦੀ ਆ ਮਾਂ ਨਾਲ? ਉਹ ਵੱਡੇ ਆ ਤੇਰੇ ਤੋਂ।
ਮੈਂ ਕੀ ਕਿਹਾ ਮੰਮੀ ਨੂੰ? ਮੈਨੂੰ ਤਾਂ ਤੁਹਾਡੀ ਸੋਚ ਦਾ ਹੀ ਨਹੀਂ ਸਮਝ ਆਉਂਦੀ ਕਿੱਦਾਂ ਦੀ ਹੈ।
ਉਹ ਮੇਰੀ ਗੱਲ ਸੁਣ, ਆਰਾਮ ਨਾਲ ਗੱਲ ਕਰ ਪਹਿਲਾਂ।
ਨਹੀਂ, ਕੀ ਆਰਾਮ ਨਾਲ ਗੱਲ ਕਰਾਂ? ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਸੂਟ ਪਾ ਲਓ ਤਾਂ ਨਹੀਂ ਤੁਹਾਨੂੰ ਪਸੰਦ, ਹਨਾ? ਗਲਾਸ ਸਟੀਲ ਦੇ ਯੂਜ਼ ਕਰ ਲਓ ਤਾਂ ਨਹੀਂ ਤੁਹਾਨੂੰ ਪਸੰਦ। ਪਹਿਲਾਂ ਵੀ ਤਾਂ ਇਹੀ ਭਾਂਡੇ ਚੱਲਦੇ ਸੀ, ਸਟੀਲ ਦੇ, ਪਿੱਤਲ ਦੇ। ਸਟੀਲ ਦੇ ਗਲਾਸਾਂ 'ਚ ਚਾਹ ਦੇ ਲਓ, ਤੁਹਾਨੂੰ ਗੁੱਸਾ ਚੜ ਜਾਂਦਾ ਹੈ।
ਉਹ ਫੇਰ ਨਹੀਂ ਪਸੰਦ ਕਰਦੇ ਅਸੀਂ ਗਲਾਸਾਂ 'ਚ ਚਾਹ ਪੀਣਾ।
ਕਿਉਂ, ਤੁਸੀਂ ਬਾਹਰੋਂ ਆਏ ਹੋ? ਤੁਹਾਨੂੰ 24 ਘੰਟੇ ਕੱਚ ਦੇ ਭਾਂਡੇ ਚਾਹੀਦੇ ਨੇ। ਤੁਸੀਂ ਵੀ ਤਾਂ ਇੱਥੇ ਹੀ ਰਹਿੰਦੇ ਹੋ, ਮੇਰੀ ਤਾਂ ਸਮਝ ਤੋਂ ਬਾਹਰ ਹੀ ਹੋ ਗਏ ਹੋ ਤੁਸੀਂ।
ਉਹ ਬੱਸ ਕਰ, ਇਹ ਭਾਂਡਿਆਂ ਦਾ ਕਲੇਸ਼ ਇੱਥੇ ਨਹੀਂ ਖਤਮ ਹੋਣਾ, ਆਪਾਂ ਲੋਕਾਂ ਨੂੰ ਦੱਸਦੇ ਆਂ।
ਹਾਂਜੀ, ਬਿਲਕੁਲ ਸਹੀ ਕਿਹਾ। ਹੁਣ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ? ਹਰ ਜਗ੍ਹਾ ਦਾ ਆਪਣਾ ਆਪਣਾ ਮਾਹੌਲ ਹੁੰਦਾ ਹੈ, ਕਿਉਂਕਿ ਪਿੰਡਾਂ ਤੇ ਸ਼ਹਿਰ ਦੇ ਵਿੱਚ ਰਹਿਣੀ ਬਹਿਣੀ ਦਾ ਹਮੇਸ਼ਾ ਫਰਕ ਰਹਿੰਦਾ ਹੀ ਹੈ। ਕਹਿੰਦੇ ਆ ਨਾ, ਜੈਸਾ ਦੇਸ਼ ਵੈਸਾ ਭੇਸ਼, ਮਤਲਬ ਜਿੱਦਾਂ ਦੇ ਦੇਸ਼ ਤੁਸੀਂ ਰਹਿੰਦੇ ਹੋ, ਉੱਦਾਂ ਦਾ ਆਪਣੇ ਆਪ ਨੂੰ ਢਾਲਣਾ ਪੈਂਦਾ। ਸੋ ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ, ਇਹ ਤੁਹਾਨੂੰ ਸਮਝ ਆ ਚੁੱਕੀ ਹੋਏਗੀ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਔਰ ਸ਼ੇਅਰ ਕਰ ਦੇਣਾ, ਔਰ ਜਿਹਨੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਉਦ ਤੱਕ ਲਈ ਸਤਿ ਸ਼੍ਰੀ ਅਕਾਲ।
ਸੋਨੀਆ, ਇਹ ਕੀ ਤਰੀਕਾ ਬਹਿਣ ਦਾ? ਮੈਂ ਭੁੱਲ ਗਿਆ। ਤੇਰੇ ਘਰ ਦੇ, ਭੁੱਲ ਗਈ। ਤੇਰੇ ਘਰ ਦੇ ਹਿਸਾਬ ਨਾਲ।
ਤੇਰੇ ਘਰ ਦੇ ਤੌਰ ਤਰੀਕੇ ਇੱਥੇ ਨਹੀਂ ਚੱਲਣੇ।
ਅੱਛਾ, ਤੇਰੇ ਘਰ ਦੇ ਤੌਰ ਤਰੀਕੇ ਇੱਥੇ ਨਹੀਂ ਚੱਲਣੇ। ਹਾਏ ਰੱਬਾ, ਕੌਣ ਖਾਂਦਾ ਬ੍ਰੇਕਫਾਸਟ 'ਚ ਰਾਤ ਦੀ ਸਬਜ਼ੀ? ਤੂੰ ਇੱਕ ਕੰਮ ਕਰ, ਮੇਰੇ ਵਾਸਤੇ ਦੋ ਸੈਂਡ। ਹਾਏ ਰੱਬਾ, ਕੌਣ ਖਾਂਦਾ ਰਾਤ ਦੀ ਸਬਜ਼ੀ 'ਚ ਬ੍ਰੇਕਫਾਸਟ? ਤੇ ਆ ਮੈਂ
ਨਾ ਜਿਹੜੀ ਸਬਜ਼ੀ ਤੇ ਰਾਤ, ਸੌਰੀ। ਕਿਉਂ ਮੰਮੀ, ਸੂਟ ਨੂੰ ਕੀ ਹੈ? ਇੰਨਾ ਸੋਹਣਾ ਸੂਟ ਪਾਇਆ ਮੈਂ।
ਇੰਨਾ ਤੇ ਪਤਾ ਹੋਊ ਜਦੋਂ WhatsApp ਤੇ ਜਾਣਾ।
ਮੰਮੀ, ਤੁਸੀਂ ਮੈਨੂੰ ਇਹ ਦੱਸੋ, ਮੇਰੀ ਗਲਤੀ ਹੈ ਕੀ?
ਮੈਂ ਤੈਨੂੰ ਪਹਿਲਾਂ ਹੀ ਕਹਿੰਦੀ ਸੀ, ਇਹਨੂੰ ਰਹਿਣ ਦੇ, ਪਾਰਟੀ ਤੇ ਜਾਣਾ, ਪਾਰਟੀ ਤੇ ਲੈ ਕੇ ਜਾਣਾ।
ਹਰ ਬੰਦੇ ਦਾ ਨਾ ਆਪਣਾ ਆਪਣਾ ਹੁੰਦਾ ਹੈ। ਤੈਨੂੰ
ਆਪਣਾ ਆਪਣਾ ਹੁੰਦਾ ਨਾ। ਜਿਹੜੀ ਰਾਤ ਦੀ ਸਬਜ਼ੀ ਤੇ ਆਟਾ ਪਿਆ, ਉਹ ਕੀ ਹੁਣ ਖਰਾਬ ਕਰਨਾ? ਇੱਕ ਤਾਂ ਮੈਨੂੰ ਘਰਦਿਆਂ ਦੀ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿੱਥੇ ਸਾਡਾ ਸ਼ਹਿਰ ਦੇ ਵਿੱਚ ਸਾਡਾ।
ਉਹ ਨਾ ਨਾ ਯਾਰ, ਮੇਰਾ ਅੱਜ ਆਫਿਸ ਆਉਣ ਨੂੰ ਦਿਲ ਨਹੀਂ ਸੀਗਾ, ਤਾਂ ਫਿਰ ਮੈਂ ਛੁੱਟੀ ਲੈ ਲਈ ਅੱਜ। ਕਿਹੋ ਜਿਹੀ ਗੱਲਾਂ ਕਰੀ ਜਾਂਦੀਆਂ ਤੂੰ? ਉਹ ਮੇਰੇ ਨਾਲ ਨਾ ਥੋੜਾ ਪਿਆਰ ਨਾਲ ਗੱਲ ਕਰਿਆ ਕਰ। ਹਾਂ, ਆ ਕੀ ਕਰੀ ਜਾਂਦੀ ਆ ਤੂੰ?
ਐਵੇਂ ਥੋੜੀ ਹੁੰਦਾ ਵਾ, ਕਦੀ ਮੇਰੇ ਨਾਲ ਪਿਆਰ ਨਾਲ ਗੱਲ ਕੀਤੀ ਹੈ? ਫੋਨ ਤੇ ਕਿਵੇਂ ਲੱਗੇ ਹੋ ਤੁਸੀਂ ਪਿਆਰ ਨਾਲ ਗੱਲ ਕਰਨ? ਪੱਕਾ ਕਿਸੇ ਕੁੜੀ ਨਾਲ ਗੱਲ ਕਰ ਰਹੇ ਸੀ ਤੁਸੀਂ। ਹੱਸੀ ਕਿਉਂ ਜਾਂਦੇ ਹੋ?
ਉਹ ਬੇਟਾ, ਮੈਂ ਤੇਰੀ ਗੱਲ ਮੰਨਦੀ ਆ, ਪਰ ਉਹ ਬਾਹਰ ਲਿਜਾਣ ਚ, ਭੁੱਲ ਗਿਆ ਨਾ।
ਆਂਟੀ ਪਹਿਲੀ ਹੱਸ ਪਏ।
ਹਾਂ ਬੇਟਾ, ਉਹ ਤੇ ਤੇਰੀ ਗੱਲ ਮੰਨਦੀ। ਬੇਟਾ, ਉਹ ਤੇ ਮੈਂ ਤੇਰੀ ਗੱਲ ਮੰਨਦੀ ਆ, ਪਰ ਉਹ ਬਾਹਰ ਲੈ ਵੇਖੀ ਹੱਸ। ਉਹ ਬੇਟਾ, ਤੁਸੀਂ ਸੋਚੋ, ਉਹ ਬਾਹਰ ਲੈ ਜਾਣ ਜੋਗੀ।
ਹੁਣ ਨਹੀਂ ਹੱਸਿਆ ਆਂਟੀ।
ਮੇਰੇ ਕੋਲ, ਮੈਂ ਸੋਚ ਗਿਆ ਪੂਰਾ ਸੀਨ ਕਰਨਾ ਮੈਂ।
ਚਲੋ।
ਬੋਲਿਆ ਤਾਂ ਹੈ।
ਉਹਦਾ ਆਪਾਂ ਸ਼ੁਰੂ ਨਹੀਂ ਕੀਤਾ ਸੀ ਕੈਮਰਾ।
ਅੱਛਾ, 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 ਅੱਛਾ।
ਓ ਯਾਰ, ਅੱਜ ਆਫਿਸ ਆਉਣ ਨੂੰ ਦਿਲ ਨਹੀਂ ਸੀਗਾ, ਤਾਂ ਮੈਂ ਛੁੱਟੀ ਲੈ ਲਈ। ਹਾਂ, ਕਿਹੋ ਜਿਹੀ ਗੱਲਾਂ ਕਰੀ ਜਾਂਦੀ ਤੂੰ? ਮੇਰੇ ਨਾਲ ਨਾ ਥੋੜਾ ਪਿਆਰ ਨਾਲ ਗੱਲ ਕਰਿਆ ਕਰ, ਠੀਕ ਹੈ ਨਾ? ਆ ਕੀ ਤਰੀਕਾ ਹੈ?
ਮੈਂ ਭੁੱਲ ਗਈ। ਫੜੋ।
ਹਾਂ ਹਾਂ, ਜਾਣਦੀ ਆ ਮੈਂ ਉਸ ਕੁੜੀ ਨੂੰ, ਇਹਦੇ ਆਫਿਸ 'ਚ ਹੀ ਕੰਮ ਕਰਦੀ ਉਹ।
ਮੰਮੀ ਆਫਿਸ 'ਚ ਕੰਮ ਕਰਦੀ ਹੈ ਨਾ, ਫਿਰ ਆਫਿਸ ਤੱਕ ਹੀ ਰਵੇ, ਇੱਥੇ ਘਰ ਆ ਕੇ, ਹਾਏ ਰੱਬਾ।